ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਕਾਲਜ ਲੈਕਚਰਾਰਾਂ ਦੀ ਪੈਨਸ਼ਨ ਸੰਬੰਧੀ ਮਾਨਯੋਗ ਸੁਪਰੀਮ ਕੋਰਟ ਵਿੱਚ ਲੱਗੇ ਇੱਕ case Rajneesh Kumar and others versus State of Punjab ਦੀ ਇੱਕ ਸੀਓਸੀਪੀ ਪਟੀਸ਼ਨ ਦੀ ਮਿਤੀ ਚਾਰ ਚਾਰ ਦੋ ਹਜ਼ਾਰ ਪੱਚੀ ਨੂੰ ਹੋਈ ਸੁਣਵਾਈ ਦੀ Outcome ਦਾ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਪੰਜਾਬ ਵਿੱਚ ਕਾਲਜ ਲੈਕਚਰਾਰਾਂ ਲਈ ਅਠਾਰਾਂ ਦਸੰਬਰ ਉੱਨੀ ਸੌ ਛਿਆਨਵੇਂ ਨੂੰ ਪੈਨਸ਼ਨ ਦੇਣ ਸੰਬੰਧੀ ਇੱਕ ਸਕੀਮ ਜਾਰੀ ਕੀਤੀ ਗਈ ਸੀ ਪੰਜਾਬ ਸਰਕਾਰ ਦੁਆਰਾ, ਜਿਸ ਦਾ ਨਾਮ ਸੀ Punjab Privately Managed Affiliated and Punjab Government Aided Colleges Pensionary Scheme। ਪਰੰਤੂ ਇਸ ਸਕੀਮ ਨੂੰ ਜਦੋਂ ਪ੍ਰੈਕਟੀਕਲੀ ਇੰਪਲੀਮੈਂਟ ਨਾ ਕੀਤਾ ਗਿਆ, ਤਾਂ ਫਿਰ ਛੱਬੀ ਸੱਤ ਦੋ ਹਜ਼ਾਰ ਇੱਕ ਨੂੰ ਮਾਨਯੋਗ Punjab and Haryana High Court ਵਿੱਚ ਇੱਕ ਪਟੀਸ਼ਨ ਦਾਇਰ ਕੀਤੀ ਗਈ, ਜਿਸ ਸੰਬੰਧੀ ਹਾਈ ਕੋਰਟ ਵੱਲੋਂ ਇਸ ਸਕੀਮ ਨੂੰ ਲਾਗੂ ਕਰਨ ਲਈ ਪੰਜਾਬ ਸਰਕਾਰ ਨੂੰ ਤਿੰਨ ਮਹੀਨਿਆਂ ਦਾ ਸਮਾਂ ਦਿੱਤਾ ਗਿਆ ਸੀ। ਪਰੰਤੂ ਫਿਰ ਵੀ ਇਸ ਸਕੀਮ ਨੂੰ ਪੰਜਾਬ ਸਰਕਾਰ ਵੱਲੋਂ ਲਾਗੂ ਨਹੀਂ ਸੀ ਕੀਤਾ ਗਿਆ। ਇਸ ਕਰਕੇ ਮਈ ਦੋ ਹਜ਼ਾਰ ਦੋ ਵਿੱਚ ਇੱਕ Contempt of Court Punjab and Haryana High Court ਦੇ ਵਿੱਚ ਫਾਈਲ ਕੀਤੀ ਗਈ, ਜਿਸ ਸੰਬੰਧੀ ਸਰਕਾਰ ਨੇ ਅਸ਼ੋਰੈਂਸ ਦਿੱਤੀ ਕਿ ਮਿਤੀ ਪੰਦਰਾਂ ਛੇ ਦੋ ਹਜ਼ਾਰ ਦੋ ਤੱਕ ਇਸ ਸਕੀਮ ਨੂੰ ਲਾਗੂ ਕਰ ਦਿੱਤਾ ਜਾਵੇਗਾ। ਪਰੰਤੂ ਤਰਾਸਦੀ ਇਹ ਰਹੀ ਕਿ ਫਿਰ ਵੀ ਇਸ ਸਕੀਮ ਨੂੰ ਪ੍ਰੈਕਟੀਕਲੀ ਇੰਪਲੀਮੈਂਟ ਨਹੀਂ ਸੀ ਕੀਤਾ ਗਿਆ। ਇਸ ਦੌਰਾਨ ਪੰਜਾਬ ਸਰਕਾਰ ਨੇ ਸੀਪੀਐਫ ਸਕੀਮ ਸ਼ੁਰੂ ਕਰਦੇ ਹੋਏ ਪਟੀਸ਼ਨਰ ਉੱਤੇ ਸੀਪੀਐਫ ਦੇ ਰੂਲ ਲਾਗੂ ਕਰ ਦਿੱਤੇ ਤੇ ਉੱਨੀ ਸੌ ਛਿਆਨਵੇਂ ਦੀ ਪੈਨਸ਼ਨ ਸਕੀਮ ਨੂੰ ਲਾਗੂ ਨਹੀਂ ਸੀ ਕੀਤਾ। ਇਸ ਦੌਰਾਨ ਕਾਲਜ ਲੈਕਚਰਾਰਾਂ ਨੇ ਫਿਰ ਮਾਨਯੋਗ Punjab and Haryana High Court ਦਾ ਦਰਵਾਜ਼ਾ ਖੜਕਾਇਆ। ਸਰਕਾਰ ਨੇ ਹਾਈ ਕੋਰਟ ਵਿੱਚ ਹੋਈਆਂ ਕਈ ਸੁਣਵਾਈਆਂ ਦੌਰਾਨ ਅਸ਼ੋਰੈਂਸ ਦਿੱਤੀਆਂ ਤੇ ਕਮਿਟਮੈਂਟ ਕੀਤੀਆਂ। ਇਸ ਤਰ੍ਹਾਂ ਇਸ ਕੇਸ ਦੀਆਂ ਕਈ ਐਡਜੌਰਨਮੈਂਟ ਲੈਣ ਦੇ ਵਿੱਚ ਕਾਮਯਾਬੀ ਹਾਸਲ ਕਰ ਲਈ। ਜਦੋਂ ਸਕੀਮ ਲਾਗੂ ਨਹੀਂ ਹੋਈ, ਤਾਂ ਫਿਰ ਇੱਕ ਕੰਟੈਂਪਟ ਪਟੀਸ਼ਨ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਦਾਇਰ ਕੀਤੀ ਗਈ, ਜਿਸ ਦੀ ਇੱਕ ਸੁਣਵਾਈ ਦੌਰਾਨ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਸਖਤ ਫਿਟਕਾਰ ਲਗਾਉਂਦੇ ਹੋਏ ਤੇ ਇੱਕ ਮਾਣਹਾਨੀ ਨੋਟਿਸ ਜਾਰੀ ਕਰਦੇ ਹੋਏ ਮਿਤੀ ਚੌਵੀ ਤਿੰਨ ਵੀਹ ਸੌ ਪੱਚੀ ਤੱਕ ਜਵਾਬ ਦੇਣ ਦੇ ਆਦੇਸ਼ ਦਿੱਤੇ ਸਨ। ਇਹ ਨੋਟਿਸ ਪੰਜਾਬ ਦੇ ਚੀਫ ਸੈਕਟਰੀ ਅਤੇ ਡੀਪੀਆਈ ਕਾਲਜਸ ਨੂੰ ਇਸ਼ੂ ਕੀਤੇ ਗਏ ਸਨ, ਜਿਸ ਵਿੱਚ ਪੰਜਾਬ ਸਰਕਾਰ ਵੱਲੋਂ ਹਾਜ਼ਰ ਐਡਵੋਕੇਟਸ ਨੂੰ ਇੰਸਟਰਕਸ਼ਨ ਜਾਰੀ ਕੀਤੀਆਂ ਗਈਆਂ ਸਨ ਕਿ ਪੰਜਾਬ ਸਰਕਾਰ ਤੋਂ ਸਲਾਹ ਮਸ਼ਵਰਾ ਕਰਕੇ ਇਹ ਦੱਸਿਆ ਜਾਵੇ ਕਿ ਕੀ ਸਰਕਾਰ ਨੇ ਇਸ ਸਕੀਮ ਨੂੰ ਲਾਗੂ ਕਰਨਾ ਵੀ ਹੈ ਜਾਂ ਨਹੀਂ ਕਰਨਾ ਹੈ।
ਹੁਣ ਮਿਤੀ ਚਾਰ ਚਾਰ ਵੀਹ ਸੌ ਪੱਚੀ ਨੂੰ ਸੁਪਰੀਮ ਕੋਰਟ ਵਿੱਚ ਇਸ ਕੇਸ ਦੀ ਸੁਣਵਾਈ ਵਿੱਚ ਪੰਜਾਬ ਸਰਕਾਰ ਵੱਲੋਂ ਪੇਸ਼ ਹੋਏ ਐਡਵੋਕੇਟਸ ਨੇ ਮਾਣਯੋਗ ਸੁਪਰੀਮ ਕੋਰਟ ਵਿੱਚ ਇਸ ਕੇਸ ਦੀ ਸੁਣਵਾਈ ਦੌਰਾਨ ਦੱਸਿਆ ਕਿ ਸੰਬੰਧਿਤ ਪਟੀਸ਼ਨਰ ਨੇ ਸੀ ਪੀ ਐਫ ਸਕੀਮ ਵਿੱਚੋਂ ਪੇਮੈਂਟਸ ਡਰਾ ਕਰਵਾ ਲਈਆਂ ਹਨ, ਪਰੰਤੂ ਫਿਰ ਵੀ ਪੰਜਾਬ ਸਰਕਾਰ ਪਟੀਸ਼ਨਰਸ ਨੂੰ ਇੱਕ ਲੱਖ ਰੁਪਇਆ ਪ੍ਰਤੀ ਪਟੀਸ਼ਨਰ ਦੇਣ ਲਈ ਸਹਿਮਤ ਹੈ। ਇਸ ਨਿਗੂਣੀ ਰਕਮ ਨੂੰ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਨੇ ਰਿਜੈਕਟ ਕਰਦੇ ਹੋਏ ਕਿਹਾ ਕਿ ਘੱਟੋ ਘੱਟ ਪੱਚੀ ਲੱਖ ਰੁਪਏ ਦੀ ਰਕਮ ਹਰੇਕ ਪਟੀਸ਼ਨਰ ਨੂੰ ਕੰਪਨਸੇਸ਼ਨ ਦੇ ਰੂਪ ਦੇ ਵਿੱਚ ਦਿੱਤੀ ਜਾਵੇ। ਜੇਕਰ ਸਰਕਾਰ ਇਹ ਰਕਮ ਅਦਾ ਨਹੀਂ ਕਰਦੀ, ਤਾਂ ਫਿਰ ਜੋ ਵੀ ਅਫੀਸਰਸ ਇਸ ਸਕੀਮ ਨੂੰ ਲਾਗੂ ਨਾ ਕਰਨ ਲਈ ਰਿਸਪੌਂਸੀਬਲ ਹੋਣਗੇ, ਉਹਨਾਂ ਪਾਸੋਂ ਇਹ ਰਕਮ ਵਸੂਲ ਕੀਤੀ ਜਾਵੇਗੀ। ਫਿਰ ਵੀ ਇੱਕ ਲਾਸਟ ਓਪਰਚੁਨਿਟੀ ਰਿਸਪੋਂਡੈਂਟ ਨੂੰ ਦਿੰਦੇ ਹੋਏ Rajneesh Kumar and others versus State of Punjab case ਵਿੱਚ ਸੁਪਰੀਮ ਕੋਰਟ ਦੁਆਰਾ ਇਸ ਸਕੀਮ ਨੂੰ, ਯਾਨੀ ਕਿ ਉੱਨੀ ਸੌ ਛਿਆਨਵੇਂ ਦੀ ਪੈਨਸ਼ਨ ਸਕੀਮ ਨੂੰ ਲਾਗੂ ਕਰਨ ਲਈ ਤੇ ਇਸ ਦੀ ਕੰਪਲਾਇੰਸ ਕਰਨ ਲਈ ਮਿਤੀ ਪੰਦਰਾਂ ਚਾਰ ਵੀਹ ਸੌ ਪੱਚੀ ਤੱਕ ਦਾ ਸਮਾਂ ਪੰਜਾਬ ਸਰਕਾਰ ਨੂੰ ਦਿੱਤਾ ਹੈ। ਇਸ ਤੋਂ ਇਲਾਵਾ ਸੁਪਰੀਮ ਕੋਰਟ ਨੇ ਇੱਕ ਹੋਰ ਵੀ ਸਖਤੀ ਦਿਖਾਈ ਹੈ ਤੇ ਇਹ ਆਦੇਸ਼ ਦਿੱਤਾ ਹੈ ਕਿ ਪੰਜਾਬ ਸਰਕਾਰ ਦੁਆਰਾ ਵਾਰ-ਵਾਰ ਅਸ਼ੋਰੈਂਸ ਦੇ ਕੇ ਜਾਂ ਫਿਰ ਕਮਿਟਮੈਂਟ ਕਰਕੇ ਵੀ ਇਹਨਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ। ਇਸ ਲਈ ਭਵਿੱਖ ਵਿੱਚ ਜਦੋਂ ਵੀ ਕੋਈ ਅਸ਼ੋਰੈਂਸ ਜਾਂ ਕਮਿਟਮੈਂਟ ਕਰਨੀ ਹੈ, ਤਾਂ ਉਸ ਨੂੰ ਇੱਕ ਐਫੀਡੇਵਿਟ ਦੇ ਰੂਪ ਦੇ ਵਿੱਚ ਦੇ ਕੇ ਸਬਮਿਟ ਕਰਵਾਇਆ ਜਾਵੇ। ਤਾਂ ਹੁਣ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਕੀ ਪੰਜਾਬ ਸਰਕਾਰ ਮਾਣਯੋਗ ਸੁਪਰੀਮ ਕੋਰਟ ਵੱਲੋਂ ਇੰਨਾ ਸਖਤ ਰੁਖ ਅਪਣਾਉਣ ਤੋਂ ਬਾਅਦ ਕੀ ਪੰਦਰਾਂ ਚਾਰ ਵੀਹ ਸੌ ਪੱਚੀ ਤੱਕ ਇਸ ਸਕੀਮ ਨੂੰ privately managed and government aided colleges ਦੇ ਲੈਕਚਰਾਰਾਂ ਨੂੰ ਪੈਨਸ਼ਨਰੀ ਬੈਨੀਫਿਟ ਦੇ ਕੇ ਉੱਨੀ ਸੌ ਛਿਆਨਵੇਂ ਦੀ ਪੈਨਸ਼ਨ ਸਕੀਮ ਲਾਗੂ ਕਰਦੀ ਹੈ ਜਾਂ ਫਿਰ ਸੁਪਰੀਮ ਕੋਰਟ ਵੱਲੋਂ ਲਾਈਆਂ ਜਾਣ ਵਾਲੀਆਂ ਪੈਨਲਟੀਜ਼ ਨੂੰ ਫੇਸ ਕਰਨ ਲਈ ਤਿਆਰ ਹੁੰਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤੇ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।